सचखंड श्री दरबार साहिब च दिवाली ते बंदी छोड़ दिवस दिया खुशियां दीप माला ते आतिशबाजी नाल चमकया आसमान दरबार साहिब च सवेर तो संगता दा तांता रह रास पाठ तो बाद अलौकिक आतिशबाजी बंदी छोड़ दिवस ते दरबार साहिब दी रौनक दीप माला ने मोहया संगता दा मन दिवाली अते बंदी छोड़ दिवस दे मौके सचखंड श्री दरबार साहिब विच सवेर तो ही संगता दा सिलसिला जारी रहा पवित्र दरबार विच दरबारा गिनती ने मथा टेक के अपन अरदास कीतिया। हर कोई शांति खुशी रंगिया दिखाई दिता दरबार साहेब नास तौर पर रोशनी नाल सुशोभित किया गया सी। शाम के समय संघत वालों सुन्दर दीपमाली गई जिस नाल पूरा प्रंगण रोशनी नमक उठा पवित्र सरोवर के कंधे जले दिवे दर्शन योग दृश पेश कर रहे संगता ने रज साहेब का पाठ सुन के शांति आत्मिक अनुभव तो प्राप्त किया दरबार अलौकिक आतिशबाजी का शानदार प्रदर्शन किया गया आकाश रंग बिरंगी रोशनी नाल चमकदा नजर आया हर उम्र लोग इस दृश न उत्साहित सन विच खास रौनक रही जदकी बजुर्ग संघत ने आत्मिक अरदास मौका मनाया

ਸਾਡਾ ਪੰਜਾਬ ਸਾਡਾ ਭਾਰਤ ਹੋਰ ਤਰੱਕੀਆਂ ਕਰੇ ਅਤੇ ਗੁਰੂ ਰਾਮਦਾਸ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਜੀ ਇਸ ਤਰੀਕੇ ਦਾ ਨਜ਼ਾਰਾ ਲੱਗਾ ਕਿਉਂਕਿ ਵੱਡੀ ਗਿਣਤੀ ਚ ਸੰਗਤ ਜੋ ਹੈ ਉਹ ਇੱਥੇ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਆਪ ਤਜਬਾਜੀ ਦੇਖਣ ਆਏ ਆ ਅਸੀਂ ਉ체ਚਿਤ ਤੌਰ ਤੇ ਆਧੁਨਿਪਾਜੀ ਹੀ ਦੇਖਣ ਆਏ ਆ ਇਸ ਵਾਰ ਜੀ ਕਿਉਂਕਿ ਜੋ ਗੁਰੂ ਰਾਮਦਾਸ ਦੇ ਘਰ ਤੇ ਖੁਸ਼ੀਆਂ ਨੇ ਉਹ ਸਭ ਨੂੰ ਮਿਲਣ ਇਸ ਕਰਕੇ ਅਸੀਂ ਇੱਥੇ ਆਏ ਆ ਕੀ ਕਰਨਾ ਚਾਹੋਗੇ ਕੀ ਉਪਦੇਸ਼ ਕੀ ਮਿਲਦਾ ਹੈ ਕਿਉਂਕਿ ਅਸੀਂ ਐਸਾ ਕਾਜ ਨਹੀਂ ਲੈਂਦੇ ਨਾ ਕਿ ਉਪਦੇਸ਼ ਮੈਦਾਨ ਆਤਿਸ਼ਬਾਜੀ ਤਾਂ ਅਸਲ ਸੀ ਸੂਤ ਸਾਧ ਸੰਗਤ ਨੂੰ ਇਕੱਠਾ ਕਰਨ ਵਾਸਤੇ ਆ ਅਸਲ ਤਾਂ ਗੁਰਮਤ ਜੋ ਗੁਰਮਤ ਕਹਿੰਦੀ ਹੈ ਉਹਦੇ ਅਨਸਾਰ ਚੱਲੀਏ ਇਹ ਸਦਾ ਜ਼ਰੂਰੀ ਹੈ ਕੀ ਸਮਝੋ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸਮਝਾਈਦਾ ਕਿ ਸਾਨੂੰ ਉਪਦੇਸ਼ ਹੀ ਚੱਲਣਾ ਚਾਹੀਦਾ ਜੀ ਜੀ ਗੁਰੂ ਸਾਹਿਬ ਨੇ ਜੋ ਬੰਦੀ ਛੋਟ ਦਿਵਸ ਤੇ ਪੂਰੀ ਸਾਹਮਣੇ ਜਿਹੜਾ ਖੜਾ ਹੈ ਉਹ ਸਨੇਹਾ ਦਿੱਤਾ ਸਾਰੇ ਨਸਤੇ ਚੱਲਣ ਦੀ ਲੋੜ ਹੈ ਆ ਜੋ ਸਾਡੀ ਖਲਾਸੀ ਹੋ ਸਕੇ ਤੁਹਾਡੇ ਛੋਟੇ-ਛੋਟੇ ਬੱਚੇ ਵੀ ਨਾਲ ਨੇ ਸਪੈਸ਼ਲ ਤੌਰ ਤੇ ਲਏ ਹੋਏ ਕਿ ਤਖਾਨਵਾਸੇ ਕਿਸ ਤਰ੍ਹਾਂ ਕੰਮ ਆਜਾ ਜੀ ਕਾਜ ਜੋ ਸਾਡੀ ਆਉਣ ਵਾਲੀ ਪੀੜ੍ਹੀ ਵੀ ਗੁਰੂ ਘਰ ਦੇ ਨਾਲ ਜੁੜੇ ਤੇ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਕੀ ਕੁਝ ਕੀਤਾ ਤੇ ਅਸੀਂ ਅੱਗੇ ਕਿਵੇਂ ਚੱਲਦੇ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਛੋੜ ਦੇਸੀ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਜੀ ਦੇ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਦੌਰਾਨ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਰਹਿਰਾ ਸਬਜ਼ੀ ਦੇ ਪਾਰ ਦੇ ਭੂਗ ਤੋਂ ਉਪਰੰਤ ਦੀਪਮਾਲਾ ਦੀਪਮਾਲਾ ਤੋਂ ਉਪਰੰਤ ਜਿਹੜਾ ਵਾ ਆਤਿਸ਼ਬਾਜੀ ਦਾ ਅਲੋਕਿਕ ਨਾਰਾ ਪਰਿਵਾਰਾ ਸੁਵੇਦ ਸੰਗਤਾਂ ਨੇ ਦੇਖ ਕੇ ਹਾਈ ਦੀ ਪਰ ਕੇ ਜਿੰਨ ਸਫਲਾ ਕੀਤਾ ਐ ਐਸਡੀਪੀਸੀ ਉਹਨਾਂ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ? ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੂਛਤਾ ਪ੍ਰਬੰਧ ਕੀਤੇ ਗਏ ਆ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਾ ਸੁਵੇਦ ਹਾਈ ਦੀ ਪਰ ਕੇ ਜਿੰਨ ਸਫਲਾ ਕੀਤਾ। ਕਿੰਨੀ ਸੰਗਤ ਕਿੰਨੀ ਗਈ ਇਸ ਮਾਰਕ ਲੱਖਾਂ ਦੀ ਤਦਾਦ ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ। ਮੇਰਾ ਨਾਮ ਪੱਤ ਸ਼ਰਮਾ ਜੇ ਕਿਹ ਕਿਹਣਾ ਜਾਓਗੇ ਅ ਅੱਜ ਦੇ ਤੁਸੀਂ ਦੀਵਾਲੀ ਮੌਕੇ ਇੱਥੇ ਪਹੁੰਚੇ ਜੇ ਕਿਸ ਤਰੀਕੇ ਨਾਲ ਆਨੁਭਵ ਇਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਕਰਦੀ ਦੀਵਾਲੀ ਅੰਬਰਸਰ ਦੀ ਦੇਸ਼ ਵਿੱਚ ਕੋਈ ਦੇਸ਼ ਤੋਂ ਸੰਗਤ ਜਿਹੜਿਆ ਵਿਸ਼ੇ ਰੂਪ ਤੇ ਅੰਬਰਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈਗਾ ਤਾਂ ਅਸੀਂ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀਕ ਸੀ ਕਦੋਂ ਜਿਹੜੀ ਆਤੀਸ਼ਬਾਜੀ ਹੋਵੇਗੀ ਤੇ ਜਦੋਂ ਆਤੀਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸੇ ਨੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਵੇ ਤੇ ਅਸੀਂ ਤਾਂ ਦਸ ਕਿਨ ਨਜ਼ਾਰਾ ਸੀਗਾ ਆਤੀ ਮੈਂ ਕਹਿੰਦਾ ਮੇਰਾ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਸੀਗਾ ਮੈਂ ਵਾਹਿਗੁਰੂ ਦਾ ਜਾਪ ਕਰਦਾ ਵੇ ਦੂਜੇ ਪਾਸੇ ਆਤੇ ਫਾਚੇ ਦਾ ਨਜ਼ਾਰਾ ਉਹ ਵੇਖਣਾ ਸੀਗਾ ਬਾਕੀ ਇਹ ਸੰਗਤਾਂ ਜਿਹੜੀਆਂ ਪੁੱਜੀਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਹਨਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿਉਂ ਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀਆਂ ਤਸਵੀਰਾਂ ਜਿਹੜੀਆਂ ਸੀਗਾ ਅਤਿਸ਼ਬਾਜੀ ਦੀ ਉਹ ਕੈਦ ਕਰ ਰਹੇ ਨੇ ਦੂਜੇ ਪਾਸੇ ਜਿਹੜਾ ਕਿਤੇ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾ ਲੈ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਅਤਿਸ਼ਬਾਜ਼ੀ ਹੁੰਦੀ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਹੈ ਧੂਆ ਬਿਲਕੁਲ ਘੱਟ ਹੈਗਾ ਕਿਸੇ ਤਰ੍ਹਾਂ ਦੇ ਕੋਈ ਆਮ ਲੋਕਾਂ ਨੂੰ ਜਾਂ ਜਾਂ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂਆ ਬੜਾ ਘੱਟ ਹੈ ਪ੍ਰਦੂਸ਼ਣ ਇੰਨਾ ਜ ਨਹੀਂ ਹੋਇਆ ਇਸ ਵਾਰ ਅਤਿਸ਼ਬਾਜੀ ਚ ਹਾਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਂਡ ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਆਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ